ਭਾਈ ਬੰਦਾ ਇੰਨਾ ਇਰੀਟੇਟ ਸੀਗਾ ਵੀ ਫੋਨ ਦੇ ਚੱਕਰ 'ਚ ਜਵਾਕ ਨੂੰ ਕੁੱਟ ਸੁੱਟਿਆ ਉਹਨੇ। ਕੀ ਮਾਮਲਾ ਪੂਰਾ ਪਿਆ ਇਹ?
ਨਹੀਂ, ਇੱਥੇ ਅਬੋਹਰ ਦੇ ਨੇੜੇ ਢਾਣੀਆਂ, ਤੁਹਾਨੂੰ ਪਤਾ ਢਾਣੀਆਂ ਬਹੁਤ ਨੇ ਉੱਥੇ, ਚਿਰਾਗ ਢਾਣੀ, ਫਲਾਣੀ, ਇੱਦਾਂ ਮਤਲਬ ਕਿ ਬਹੁਤ ਢਾਣੀਆਂ ਮਿਲਣਗੀਆਂ ਤੁਹਾਨੂੰ।
ਢਾਣੀ ਇੱਧਰ ਬਹੁਤ ਜੀ। ਹੂੰ
ਤੇ ਢਾਣੀ ਦਾ ਮਾਮਲਾ, ਕਿਤੇ ਕੁੜੀ ਦਸ ਬਾਰਾਂ ਸਾਲ ਦੀ ਸੀਗੀ, ਉਹ ਮੋਬਾਈਲ ਮੋਬੂਲ ਵੇਂਹਦੀ ਸੀ, ਉਹਨੇ ਉਹ ਹੱਥ ਹੀ ਤੋੜ ਘੱਤਿਆ।
ਹੂੰ ਓਹੋ
ਲੈ ਹੁਣ ਮੋਬਾਈਲ ਤੋੜਿਆ ਜਾਂ ਹੱਥ ਤੋੜਿਆ ਜਵਾਕ ਨੂੰ ਤੁਸੀਂ ਮੋਬਾਈਲ ਤੋਂ ਦੂਰ ਕਰ ਲਓਗੇ?
ਜੀ।
ਮੈਂ ਅੱਛਾ, ਕਈ ਗੱਲਾਂ ਨਾ ਪਤਾ ਨਹੀਂ ਕਿੱਦਾਂ ਅਜੀਬ ਇਤਫਾਕ ਹੁੰਦਾ, ਮੇਰੇ ਨਾਲ ਤੇ ਬੜੇ ਹੁੰਦੇ ਆ। ਉਹ ਜਿਹਦੇ ਬਾਰੇ ਸਵੇਰੇ ਸੋਚੀਏ ਨਾ ਤਾਂ ਕਿਤੇ ਨਾ ਕਿਤੇ ਦੁਪਹਿਰੇ ਤੁਰਿਆ ਆਉਂਦਾ ਵੀ ਮਿਲ ਜਾਂਦਾ
ਮਿਲ ਜਾਂਦਾ, ਬਿਲਕੁਲ ਸਹੀ ਗੱਲ ਹੈ
ਆ। ਅਸੀਂ ਨਾ ਗੱਲਾਂ ਵੈਸੇ ਬੈਠੇ ਬੈਠੇ ਕਰਦੇ ਪਏ ਸਾਂ ਥੋੜੀ ਦੇਰ ਪਹਿਲਾਂ,
ਜੀ।
ਮੇਰੇ ਮਤਲਬ ਕਿ ਘਰ ਘਰ ਦਾ ਮਾਮਲਾ ਹੈ।
ਘਰ ਘਰ ਦਾ ਮਾਮਲਾ, ਬਿਲਕੁਲ ਜੀ।
ਮੈਂ ਤੇ ਇਹਦੇ ਤੇ ਵੀਡੀਓ ਬਣਾ ਕੇ ਵੀ ਪਾਉਣਾ, ਮੈਂ ਪਿੱਛੇ ਜੇ ਇੱਕ ਆਪਦੇ ਪੇਜ ਤੇ ਵੀਡੀਓ ਬਣਾ ਕੇ ਪਾਇਆ ਬੱਚਿਆਂ ਦੀ ਸਕਰੀਨ ਟਾਈਮ ਨੂੰ ਲੈ ਕੇ, ਪਰ ਉਹ ਸਕਰੀਨ ਟਾਈਮ ਹੈ ਖਤਰਨਾਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅਸੀਂ, ਕਿਉਂਕਿ ਕੁਝ ਮੈਂ ਸਟੱਡੀਜ਼ ਦੇ ਹਵਾਲੇ ਲਏ ਕਿ ਬਈ ਜੀ ਜ਼ੀਰੋ ਤੋਂ ਇੱਕ ਸਾਲ ਬੱਚੇ ਨੂੰ ਮੋਬਾਈਲ ਬਿਲਕੁਲ ਨਾ ਦਿਓ, ਇੱਕ ਤੋਂ ਪੰਜ ਸਾਲ ਮੈਕਸਿਮਮ ਕਿੰਨਾ, ਹਨਾ, ਇਹ ਇਸ ਤਰ੍ਹਾਂ।
ਹੂੰ ਕੋਈ ਸ਼ੱਕ ਨਹੀਂ, ਬਿਲਕੁਲ ਜੀ। ਹੂੰ
ਤਾਂ ਗੱਲ ਇਹ ਆ ਕਿ ਹੁਣ ਸਕਰੀਨ ਟਾਈਮ ਖਤਰਨਾਕ ਤੇ ਹੈ, ਪਰ ਕੀ ਬੱਚੇ ਦਾ ਹੱਥ ਤੋੜ ਕੇ ਅਸੀਂ ਉਹ ਸਹੀ ਕਰ ਰਹੇ ਹਾਂ?
ਜੀ। ਉਹ ਇਹ ਤਰੀਕਾ ਵੀ ਤਾਂ ਸਹੀ ਨਹੀਂ ਦੂਰ ਕਰ।
ਉਹ ਹੁਣ ਬੀਬੀ ਕਹੀ ਜਾਂਦੀ ਹੈ ਇਹਦੇ ਤੇ ਕਾਰਵਾਈ ਕਰੋ ਮੇਰੇ ਘਰ ਵਾਲੇ ਤੇ, ਜੇ ਉਹਨੇ ਕਾਰਵਾਈ ਕਰਾਤੀ ਤੇ ਬਿਲਕੁਲ ਹੀ ਕੰਮ ਖਰਾਬ ਹੋ ਜਾਏਗਾ।
ਹੂੰ ਬਿਲਕੁਲ ਜੀ।
ਹੁਣ ਤੁਸੀਂ ਦੇਖੋ ਕਿ ਸਕਰੀਨ ਟਾਈਮ ਖਤਰਨਾਕ ਆ, ਤਾਂ ਇਹਨੂੰ ਬੱਚੇ ਨੂੰ ਆਪਾਂ ਸਮਝਾਉਣਾ ਕਿੱਦਾਂ? ਤਾਂ ਬੱਚੇ ਨੂੰ ਸਮਝਾਉਣ ਦਾ ਤਰੀਕਾ ਤੁਹਾਡੇ ਕੋਲ ਹੈ ਨਹੀਂ, ਹੱਥ ਤੋੜ ਦਿਓ ਬਸ, ਸਿੰਪਲ ਗੱਲ ਹੈ। ਮੈਂ ਅੱਗੇ ਅਸੀਂ ਇਹ ਗੱਲਾਂ ਕਰਦੇ ਰਹੇ ਕਿ ਯਾਰ ਕਿਤੇ ਨਾ ਕਿਤੇ ਨਾ ਸਾਨੂੰ ਪਰਵਰਿਸ਼ ਦਾ ਸਹੀ ਢੰਗ ਨਹੀਂ ਆਉਂਦਾ।
ਹੂੰ ਨਹੀਂ ਆਉਂਦਾ, ਬਿਲਕੁਲ ਜੀ, ਬਿਲਕੁਲ ਇਹ ਗੱਲ ਹੈ।
ਅਸੀਂ ਮਤਲਬ ਕਿ ਜਿਸ ਦੌਰ 'ਚ ਹੈ ਕਿ ਅਸੀਂ ਉਸ ਦੌਰ ਦੇ ਤੌਰ ਤਰੀਕੇ ਨਾਲ ਬੱਚੇ ਨੂੰ ਸਮਝਾ ਪਾ ਰਹੇ ਹਾਂ।
ਹੂੰ
ਮੇਰੇ ਖਿਆਲ ਦੇ ਨਾਲ ਮਸੀਂ ਪੰਜ ਪਰਸੈਂਟ ਮਾਪੇ ਹੋਣਗੇ ਜਿਹੜੇ ਉਹ ਜੋ ਸਾਡਾ ਦੌਰ ਹੈ ਉਹਦੇ ਮੁਤਾਬਕ, ਠੀਕ ਹੈ ਨਾ ਜੀ।
ਬੱਚਿਆਂ ਵਰਗੇ ਬੱਚੇ ਹੋ ਕੇ, ਬਿਲਕੁਲ ਬੱਚੇ ਦੇ ਲੈਵਲ ਤੇ ਜਾ ਕੇ ਜਿਹੜੇ ਸਮਝਾ ਪਾਉਂਦੇ ਉਹਨਾਂ।
ਬਿਲਕੁਲ। ਮੈਂ ਸਵੇਰੇ ਗੱਲ ਕਰਕੇ ਆਇਆ ਜਵਾਕ ਨਾਲ, ਉਹ ਕਿਉਂਕਿ ਉਹਦਾ ਸਕਰੀਨ ਟਾਈਮ ਮੁਕਰਰ ਕੀਤਾ ਹੋਇਆ ਸੀ, ਉਹਦੇ ਤੋਂ ਥੋੜਾ ਜਿਹਾ ਓਵਰ ਗਿਆ, ਰੌਲਾ ਪੈ ਗਿਆ, ਹੋਮ ਮਿਨਿਸਟਰੀ ਨੇ ਚੱਕਤਾ ਮੁੱਦਾ, ਉਹ ਤੇ ਆ ਗਿਆ ਸੁਪਰੀਮ ਕੋਰਟ।
ਜੀ। ਹੂੰ ਹੂੰ ਜੀ ਜੀ
ਤਾਂ ਆਪਾਂ ਬੜੇ ਮਤਲਬ ਕਿ ਪਿਆਰ ਦੇ ਨਾਲ ਯਾਰ ਮਤਲਬ ਸਮਝਾ ਕੇ ਕਿ ਬਈ ਇਹਦੇ ਨਾਲ ਤੁਹਾਡੀ ਇਕਾਗਰਤਾ ਜਿਹੜੀ ਹੈ ਨਾ ਉਧਰ ਜਾਂਦੀ ਹੈ, ਤੁਸੀਂ ਸਪੋਰਟਸ 'ਚ ਗੇਮ 'ਚ ਇਕਾਗਰਤਾ ਨਹੀਂ ਪਾਓਗੇ, ਪੜ੍ਹਾਈ 'ਚ ਨਹੀਂ ਕਰ ਪਾਓਗੇ, ਤਾਂ ਉਧਰ ਨੁਕਸਾਨ ਹੋਏਗਾ।
ਬਿਲਕੁਲ। ਨੁਕਸਾਨ ਹੋਏਗਾ, ਬਿਲਕੁਲ ਜੀ।
ਜਦ ਕਿ ਗੇਮ ਤੇ ਬਈ ਤੁਸੀਂ ਜਦ ਤੱਕ ਮਰਜ਼ੀ ਜ਼ਿੰਦਗੀ ਆ ਉਹ ਖੇਡੀ ਜਾਇਓ, ਕੋਈ ਚੱਕਰ ਨਹੀਂ ਹੈ।
ਹੂੰ
ਇਹ ਜਿਹੜੀ ਵਰਚੁਅਲ ਗੇਮਾਂ ਚੱਲਦੀਆਂ ਨੇ। ਸੋ ਕਹਿਣ ਦਾ ਮਤਲਬ ਹੈ ਕਿ ਸਾਨੂੰ ਠੀਕ ਹੈ ਬੱਚਿਆਂ ਨੂੰ ਹਟਾਉਣਾ ਜ਼ਰੂਰੀ ਹੈ, ਪਰ ਉਹ ਢੰਗ ਸਰਕਾਰ ਨੂੰ ਚਾਹੀਦੇ ਆ ਕਿ ਦੇਖੋ ਮੋਬਾਈਲ ਸਾਰਿਆਂ ਦੇ ਘਰ 'ਚ ਹੈ, ਤਰੀਕੇ ਸਾਰਿਆਂ ਕੋਲ ਨਹੀਂ ਹੈਗੇ।
ਜੀ ਜੀ। ਹੂੰ ਜੀ। ਕਿਸੇ ਕੋਲ ਨਹੀਂ ਹੈ, ਬਿਲਕੁਲ।
ਅਸੀਂ ਕਿਉਂ ਨਹੀਂ, ਜਦੋਂ ਹੁਣ ਪੀੜ੍ਹੀਆਂ ਦਾ ਹੀ ਮਸਲਾ ਬਣ ਜਾਂਦਾ ਤਾਂ ਕਿਉਂ ਨਹੀਂ ਅਸੀਂ ਪਿੰਡਾਂ 'ਚ ਅਵੇਅਰਨੈਸ ਕੈਂਪ ਵਗੈਰਾ ਲਾਉਂਦੇ?
ਹੂੰ
ਬੱਚਿਆਂ ਨੂੰ ਕਿਸ ਤਰ੍ਹਾਂ ਰੋਕਣਾ ਹੈ, ਉਹ ਢੰਗ ਤੇ ਘੱਟੋ ਘੱਟ ਸਿਖਾਈਏ ਨਾ, ਕਿਉਂਕਿ ਬਹੁਤ ਸਾਰੇ ਮਾਪੇ ਮੇਰੇ ਵਰਗੇ ਅੱਧ ਪੜ੍ਹ ਆ, ਬਹੁਤ ਸਾਰੇ ਜਿਹੜੇ ਉਹ ਅਨਪੜ੍ਹ ਆ।
ਜੀ। ਹੂੰ ਹੂੰ ਜੀ।
ਹੁਣ ਸਾਰੇ ਦੇ ਸਾਰੇ ਐਲੀਟ ਜਾਂ ਸਾਰੇ ਦੇ ਸਾਰੇ ਆਪਣੇ ਟਾਈਮ ਦੇ ਜ਼ਮਾਨੇ ਦੇ ਟੌਪਰ ਤੇ ਮਾਪੇ ਹੈ ਨਹੀਂਗੇ।
ਨਹੀਂ ਹੈਗੇ, ਬਿਲਕੁਲ ਜੀ।
ਤਾਂ ਅੱਜ ਦੇ ਦੌਰ ਦੇ ਵਿੱਚ ਅਸੀਂ ਸਹੀ ਤਰੀਕੇ ਨਾਲ ਬੱਚੇ ਨੂੰ ਕਿਸ ਤਰ੍ਹਾਂ ਉਸ ਸਕਰੀਨ ਟਾਈਮ ਤੋਂ ਵਾਪਸ ਲਿਆਉਣਾ ਹੈ, ਉਹ ਤੌਰ ਤਰੀਕਾ ਤੇ ਲੋਕਾਂ ਨੂੰ ਪਹਿਲਾਂ ਦੱਸੋ ਨਾ।
ਹੂੰ ਬਿਲਕੁਲ, ਉਸ ਦੀ ਬਹੁਤ ਲੋੜ ਹੈ।
ਪਰ ਹੱਥ ਤੋੜਿਆ ਕੰਮ ਨਹੀਂ, ਭਾਵੇਂ ਮੋਬਾਈਲ ਤੋੜ ਦਿਓ, ਹੱਥ ਤੋੜ ਦਿਓ, ਇਹ ਐਵੇਂ ਕਹਿ ਲਓ ਕਿ ਫਾਲਤੂ ਦੀ ਸਾਡੀ ਸੋਚ ਆ।
ਇਹ ਤਾਂ ਕੋਈ ਹੱਲ ਨਹੀਂ,
ਬੱਚਾ ਮੋਬਾਈਲ ਤੋਂ ਦੂਰ ਨਹੀਂ ਰਹਿ ਸਕਦਾ ਅੱਜ ਦੇ ਦੌਰ 'ਚ, ਟੈਕਨੋਲੋਜੀ ਤੋਂ ਦੂਰ ਨਹੀਂ ਰਹਿ ਸਕਦਾ।
ਨਹੀਂ ਰਹਿ ਸਕਦਾ।
ਪਰ ਵੱਡੀ ਗੱਲ ਇਹ ਆ ਕਿ ਅਸੀਂ ਉਹਨੂੰ ਸਮਝਾਉਣਾ ਕਿੱਦਾਂ, ਇਹ ਸਾਡੇ ਤੇ ਡਿਪੈਂਡ ਕਰਦਾ ਹੈ।
ਹੂੰ ਹੂੰ ਜੀ ਜੀ ਮਿੰਟੂ ਜੀ, ਬਿਲਕੁਲ। ਕੱਲ੍ਹ ਮੈਂ ਇੱਕ ਵੀਡੀਓ ਵੇਖੀ ਛੋਟੀ ਜੀ, ਉਹਦੇ ਵਿੱਚ ਨਾ ਸਕੂਲ ਦੇ ਵਿੱਚ ਇੱਕ ਛੋਟੇ ਬੱਚਿਆਂ ਨੂੰ ਕੋਈ ਮੈਡਮ ਹੈ, ਉਹ ਮੋਬਾਈਲ ਬਾਰੇ ਹੀ ਉਹਨਾਂ ਨੂੰ ਸਮਝਾ ਰਹੀ ਹੈ ਕਿ ਮੋਬਾਈਲ ਨਹੀਂ ਯੂਜ਼ ਕਰਨਾ।
ਜੀ
ਉਹਨਾਂ ਨੇ ਇੱਕ ਬੜਾ ਸੋਹਣਾ ਟ੍ਰਿਕ ਜਿਹਾ ਯੂਜ਼ ਕੀਤਾ, ਮੈਨੂੰ ਗੱਲ ਸੋਹਣੀ ਵੀ ਲੱਗੀ, ਮੈਂ ਵੀਡੀਓ ਦੋ ਵਾਰੀ ਦੇਖੀ ਉਹ। ਉਹਨੇ ਨਾ ਆਪਦੀ ਅੱਖ ਦੇ ਉੱਪਰ ਇੱਦਾਂ ਪੱਟੀ ਬੰਨੀ ਹੋਈ ਅਤੇ ਥੋੜ੍ਹਾ ਜਿਹਾ ਇੱਥੇ ਬਲੱਡ ਲਾਇਆ ਹੋਇਆ ਫੇਸ 'ਤੇ, ਅਤੇ ਉਹ ਬੱਚਿਆਂ ਨੂੰ ਮਤਲਬ ਭੱਜ ਕੇ ਆਈ ਅਤੇ ਦੂਜੀ ਮੈਡਮ ਕਹਿੰਦੀ ਕਿ ਫਲਾਣੀ ਮੈਡਮ ਨੂੰ ਕੀ ਹੋ ਗਿਆ ਨਾਮ ਲੈ ਕੇ, ਤਾਂ ਉਹਨੇ ਕਿਹਾ ਕਿ ਜੀ ਮੈਂ ਫੋਨ ਬਹੁਤ ਵੇਖਦੀ ਸੀ ਅਤੇ ਤਾਂ ਕਰਕੇ ਮੇਰੇ ਅੱਖਾਂ 'ਚ ਬਲੱਡ ਆਉਣ ਲੱਗ ਗਿਆ। ਤਾਂ ਬੱਚੇ ਛੋਟੇ ਸੀ, ਖੈਰ ਵੱਡੇ ਬੱਚੇ ਤਾਂ ਸਮਝ ਜਾਂਦੇ ਇਸ ਗੱਲ ਨੂੰ, ਤਾਂ ਉਹ ਬੱਚੇ ਡਰ ਗਏ।
ਹੂੰ ਹੂੰ ਜੀ ਜੀ
ਬਾਅਦ 'ਚੋਂ ਬੱਚਿਆਂ ਨੂੰ ਕਹਿ ਰਹੇ ਸੀ ਫੋਨ ਦੇ ਕੇ ਕਿ ਤੂੰ ਦੇਖਣਾ ਫੋਨ, ਤੇ ਬੱਚੇ ਡਰੇ ਹੋਏ ਸੀ, ਕਹਿੰਦੇ ਵੀ ਅਸੀਂ ਨਹੀਂ ਦੇਖਣਾ ਬਲੱਡ ਵੇਖ ਕੇ।
ਹਾਂ, ਇੱਕ ਅਵੇਅਰਨੈਸ ਕਾਲ ਹੈ ਨਾ।
ਮਤਲਬ ਇੱਕ ਤਰ੍ਹਾਂ ਦਾ ਤਰੀਕਾ ਆਪਾਂ ਕਹਿ ਸਕਦੇ ਹਾਂ।
ਹਾਂਜੀ ਬਿਲਕੁਲ। ਕਈ ਸੱਜਣ ਕਹਿ ਰਹੇ ਆ, ਉਹ ਵੀ ਦੱਸ ਰਹੇ ਆ ਕਿ ਉਹਨਾਂ ਦੇ ਘਰਾਂ ਦੀ ਸਮੱਸਿਆ ਹੈ।
ਜੀ।
ਇੱਕ ਵੀਰ ਕਹਿ ਰਿਹਾ ਕਿ ਮੇਰੇ ਬੱਚੇ ਨਹੀਂ ਦੇਖਦੇ। ਬਹੁਤ ਵਧੀਆ ਗੱਲ।
ਹੂੰ
ਮੈਂ ਕਹਿੰਦਾ ਕਿ ਬੱਚਿਆਂ ਨੂੰ ਦੂਜੀਆਂ ਫਿਜ਼ੀਕਲ ਐਕਟੀਵਿਟੀਜ਼ 'ਚ ਪਾਓ, ਸਪੋਰਟਸ ਦੇ ਲੜ ਲਾਓ, ਬਹੁਤ ਹੱਦ ਤੱਕ ਛੁਟਕਾਰਾ ਹੋ ਜਾਏਗਾ। ਸਾਡੇ ਜਵਾਕ ਆ, ਅਸੀਂ ਤੇ ਬਸ ਉਹ ਬਸਤੇ ਸੁੱਟਦੇ, ਨਾਲ ਦੀ ਨਾਲ ਸਕੂਟੀ ਤਿਆਰ ਹੁੰਦੀ ਆ, ਚਲੋ ਵੀ ਚਲੋ ਵੀ ਪ੍ਰੈਕਟਿਸ ਕਰਨ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਉੱਥੋਂ ਆਉਂਦੇ ਆ ਥੱਕੇ ਟੁੱਟੇ, ਕੀ ਖੇਡ ਲੈਣਗੇ ਘੰਟਾ ਅੱਧਾ ਘੰਟਾ, ਉੱਥੇ ਕੁੱਕੜ ਵਾਂਗੂ ਧੌਣ ਸੁੱਟ ਜਾਣਗੇ ਰੋਟੀ ਰਾਟੀ ਖਾ ਕੇ।
ਬਿਲਕੁਲ, ਥਕਾਈ ਇਹਨਾਂ ਦਿਓ, ਬਿਲਕੁਲ।
ਮਤਲਬ ਕਿ ਆਹੀ ਹੱਲ ਹੈਗੇ ਆ ਸਾਡੇ ਕੋਲ।
ਜੀ ਜੀ ਜੀ। ਹੋਰ ਦੋਸਤ ਵੀ ਕਈ ਸਾਰੀਆਂ ਗੱਲਾਂ ਦੱਸ ਰਹੇ ਨੇ ਕਿ ਆਪਾਂ ਵੀ ਮਿੰਟੂ ਜੀ ਸੋਚ ਹੀ ਸਕਦੇ ਹਾਂ ਕਿ ਭਾਵੇਂ ਉਹਨੇ ਕੰਮ ਕਰ ਵੀ ਦਿੱਤਾ, ਹੁਣ ਪੁਲਿਸ ਕੇਸ ਬਣ ਗਿਆ ਤਾਂ ਵੀ ਫਸਿਆ, ਅਤੇ ਜੇ ਜਵਾਕ ਆਪਦਾ ਇਲਾਜ ਵੀ ਉਹਦਾ ਆਪ ਹੀ ਕਰਾਉਣਾ ਪੈਣਾ, ਗੁੱਸਾ ਤਾਂ ਦੋ ਮਿੰਟ 'ਚ ਉਤਰ ਜਾਂਦਾ।
ਬਿਲਕੁਲ ਜੀ। ਹਰਜਿੰਦਰ ਸਿੰਘ ਕਹਿ ਰਿਹਾ ਕਿ ਮੇਰਾ ਦੋ ਸਾਲ ਦਾ ਬੱਚਾ ਹੈ, ਉਹ ਮੋਬਾਈਲ ਦੀ ਬੜੀ ਅੜੀ ਕਰਦਾ।
ਹੂੰ
ਬਿਲਕੁਲ, ਮੈਂ ਇੱਥੇ ਸਾਲ ਡੇਢ ਡੇਢ ਸਾਲ ਦੇ ਬੱਚੇ ਦੇਖੇ, ਅਟਰੈਕਟ ਹੁੰਦੇ ਨਾ ਮੋਬਾਈਲਾਂ ਵੱਲ,
ਜੀ ਜੀ ਬਿਲਕੁਲ ਬਿਲਕੁਲ।
ਮਤਲਬ ਕਿ ਉਹ ਖੇਡਣ ਲੱਗ ਜਾਂਦੇ ਮੋਬਾਈਲਾਂ ਦੇ ਨਾਲ। ਉਹ ਚੀਜ਼ ਬਹੁਤ ਵੱਡਾ ਮਸਲਾ ਹੈ।
ਪਰ ਮਿੰਟੂ ਜੀ ਇਹ ਮਸਲਾ ਤਾਂ ਹੈ, ਬਸ ਇਹ ਮਸਲੇ ਦੇ ਹੱਲ ਦੀ ਲੋੜ ਹੈ, ਹੱਲ ਦੀ ਲੋੜ ਹੈ, ਬਿਲਕੁਲ।
ਮੈਂ ਕਹਿੰਦਾ ਕਿ ਲੋਕ, ਹਾਂਜੀ ਬਿਲਕੁਲ, ਲੋਕਾਂ ਨੂੰ ਅਵੇਅਰ ਕਰਨ ਦੀ ਜ਼ਰੂਰਤ ਆ, ਕਿਉਂਕਿ ਬੱਚੇ ਤੇ ਬੱਚੇ ਆ ਨਾ, ਪੀੜ੍ਹੀ ਤਾਂ ਪੀੜ੍ਹੀ ਹੈ।
ਹੂੰ ਜੀ। ਬਿਲਕੁਲ
ਤਾਂ ਉਹ ਭਾਵੇਂ ਅਨਪੜ੍ਹ ਦਾ ਵੀ ਬੱਚਾ ਹੈ, ਉਹ ਉਹਨੂੰ ਵੀ ਰੋਕਣ ਲਈ ਸਾਨੂੰ ਕਾਰਗਰ ਤਰੀਕੇ ਅਪਣਾਉਣੇ ਚਾਹੀਦੇ ਨੇ ਜੀ।
ਬਿਲਕੁਲ।